ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਹੋਰ ਘਰ ਪਰਿਵਾਰ ਸਭ ਠੀਕ ਆ ਜੀ? ਅੱਜ ਤੁਹਾਡੇ ਲਈ ਜੀ ਇੱਕ ਨਵੀਂ ਵੀਡੀਓ ਲੈ ਕੇ ਆਇਆ ਤੇ ਵੀਡੀਓ ਜੀ ਕਾਫੀ ਦਿਨਾਂ ਬਾਅਦ ਹੀ, ਮਹੀਨਾ ਹੀ ਹੋ ਗਿਆ ਜੀ ਹੁਣ ਤਾਂ ਵੀਡੀਓ ਪਾਈ ਨੂੰ, ਲੌਂਗ ਵੀਡੀਓ ਜੀ ਬਣਾਈ ਨਹੀਂ ਮੁੜ ਕੇ। ਤੇ ਹੁਣ ਤਾਂ ਜੀ ਮੌਸਮ ਸਾਫ਼ ਹੋ ਗਿਆ ਵਾ ਤੇ ਧੁੱਪਾਂ ਨਿਕਲਣ ਲੱਗ ਪਈਆਂ ਵਾ। ਪਹਿਲਾਂ ਤਾਂ ਜੀ ਧੁੰਦਾਂ ਹੀ ਬਹੁਤ ਪਈਆਂ ਸੀ, ਧੁੱਪ ਨਹੀਂ ਨਿਕਲਦੀ ਹੁੰਦੀ ਸੀਗੀ ਤੇ ਹੁਣ ਤਾਂ ਡੇਲੀ ਧੁੱਪ ਨਿਕਲ ਜਾਂਦੀ ਆ। ਤੇ ਕਬੂਤਰ ਜੀ ਆਪਣੇ ਛੱਡੇ ਆ, ਦੇਖ ਲਓ। ਤੇ ਬਾਜਰਾ ਪਾਇਆ ਜੀ, ਬਾਜਰਾ ਤੇ ਸਰੋਂ ਇਹਨਾਂ ਨੂੰ, ਦੇਖੋ, ਆਹ ਦੇਖੋ। ਤੇ ਖਾਣ ਦੇ ਆ ਜੀ ਆਪਣੇ ਕਬੂਤਰ, ਦੇਖ ਲਓ। ਤੇ ਦੋ ਕਬੂਤਰੀਆਂ ਜੀ ਆਪਣੀਆਂ ਖੁੱਡੇ 'ਚ, ਤੇ ਤੁਹਾਨੂੰ ਖੁੱਡਾ ਵੀ ਦਿਖਾਉਂਦੇ ਆ। ਤੇ ਪਾਣੀ ਪੂਣੀ ਰੱਖਤਾ ਜੀ, ਦੇਖ ਲਓ, ਆਪਣੇ ਕਬੂਤਰਾਂ ਨੂੰ ਐਨ ਪਾਣੀ ਰੱਖਤਾ ਵਾ ਤੇ ਦਾਣੇ ਵੀ ਪਾ ਦਿੱਤੇ ਸੀਗੇ, ਬਾਜਰਾ ਬੂਜਰਾ। ਤੇ ਹੁਣ ਖੁੱਡਾ ਖੋਲਦੇ ਆ, ਤੁਹਾਨੂੰ ਖੁੱਡੇ ਦਾ ਮਾਹੌਲ ਵੀ ਦਿਖਾਉਂਦੇ ਆ। ਤੇ ਖੁੱਡੇ ਵਿੱਚ ਵੀ ਥੋੜਾ ਬਹੁਤਾ ਚੇਂਜ ਕੀਤਾ ਵਾ। ਤੇ ਬਰੀਡਿੰਗ ਸੈਟਅਪ ਜਿਹੜੇ ਇਹਦੇ ਬਣੇ ਆ ਪਹਿਲਾਂ ਦੇ ਖਾਨੇ ਖੂਨੇ, ਤਾਂ ਦਿਖਾ ਦਿੰਦੇ ਆ ਇੱਕ ਵਾਰ ਫਿਰ। ਤੇ ਪਹਿਲਾਂ ਕਬੂਤਰ ਚੱਲ ਜਾਵੇ ਤੇ ਆਹ ਕਬੂਤਰੀ ਨੇ ਵੀ ਜਾਣਾ ਜੀ ਅੰਦਰ। ਤੇ ਜਿੱਦਾਂ ਕਿ ਜਿਹੜੇ ਤੁਸੀਂ ਮੇਰੀ ਵੀ ਪਹਿਲਾਂ ਲੋਕ ਵੀਡੀਓ ਦੇਖਦੇ ਹੁੰਦੇ ਸੀਗੇ, ਤੁਹਾਨੂੰ ਪਤਾ ਹੋਣਾ ਕਿ ਪਹਿਲਾਂ ਬੱਚੇ ਸਾਰੇ ਮਰ ਗਏ ਸੀਗੇ ਜੀ ਠੰਡ ਵਿੱਚ, ਜਿੱਦਾਂ ਧੁੰਦਾਂ ਪੈਂਦੀਆਂ ਸੀ ਉਦੋਂ ਸਾਰੇ ਬੱਚੇ ਮਰ ਗਏ ਸੀਗੇ। ਤੇ ਖੁੱਡਾ ਤਾਂ ਜੀ ਪਹਿਲਾਂ ਦੇਖੋ ਕਾਫੀ ਗੰਦਾ ਹੋਇਆ ਵਾ। ਤੇ ਇੱਧਰਲੀ ਸਾਈਡ ਦੇਖੋ ਜੀ, ਖਾਨੇ ਮੈਂ ਤੋੜਦੇ ਸੀਗੇ, ਆਹ ਦੇਖੋ ਜੀ, ਖਾਨੇ ਮੈਂ ਸਾਰੇ ਤੋੜਤੇ। ਤੇ ਮੈਂ ਸੋਚਿਆ ਕਿ ਟੋਕਰੀਆਂ ਲਾਵਾਂਗੇ, ਹੁਣ ਜਲਦ ਹੀ ਟੋਕਰੀਆਂ ਵੀ ਲੈ ਕੇ ਆਵਾਂਗੇ ਤੇ ਖੁੱਡਾ ਖੁੱਡਾ ਸਾਫ਼ ਕਰਾਂਗੇ ਪਹਿਲਾਂ ਤਾਂ, ਫਿਰ ਟੋਕਰੀਆਂ ਇੱਥੇ ਲਿਆ ਕੇ ਲਾਵਾਂਗੇ। ਤੇ ਟੋਕਰੀਆਂ ਲਾਵਾਂਗੇ। ਤੇ ਇੱਧਰ ਤਾਂ ਲਾਈ ਸੀਗੀ, ਤੁਹਾਨੂੰ ਪਤਾ, ਆਹ ਦੇਖੋ ਜੀ। ਤੇ ਖਾਨੇ ਤੋੜਤੇ ਸੀਗੇ ਜੀ, ਆਹ ਦੇਖ ਲਓ। ਤੇ ਇੱਧਰ ਬੱਚੇ ਨਿਕਲੇ ਆ ਹੁਣ ਤਾਂ ਖੁੱਡੇ ਵਿੱਚ। ਜਿਹੜਾ ਆਪਣਾ ਜੀ ਲਾਲ ਸ਼ਿਰਾਜੀ, ਤੁਹਾਨੂੰ ਪਤਾ ਹੀ ਆ, ਆਹ ਦੋਨੇ ਬੱਚੇ ਨਿਕਲੇ ਜੀ ਉਹਦੇ। ਤੇ ਆਹ ਦੇਖ ਲਓ ਕਬੂਤਰੀ ਉਹਦੀ। ਤੇ ਆਪਣੇ ਕਬੂਤਰ ਦੇ ਪੈਰਾਂ 'ਚ ਖੰਭ ਆ, ਤੇ ਇਸ ਕਰਕੇ ਤੁਹਾਨੂੰ ਦਿਖਾਉਂਦਾ ਮਾੜਾ ਜਿਹਾ, ਆਹ ਦੇਖੋ। ਤੇ ਇੱਕ ਬੱਚਾ ਆ ਆਪਣਾ ਸਿੰਪਲ ਨਿਕਲਦਾ ਪਿਆ, ਇਹਦੇ ਪੈਰਾਂ 'ਚ ਖੰਭ ਹੈ ਨਹੀਂ, ਸਹੀ ਆ, ਵਧੀਆ, ਮਤਲਬ ਦੋਨੇ ਬੱਚੇ ਵਧੀਆ ਨਿਕਲਦੇ ਹਾਲੇ ਤੱਕ ਤਾਂ। ਤੇ ਇਹਦੇ ਪੈਰਾਂ 'ਚ ਜੀ ਖੰਭ ਨਿਕਲਦੇ ਪਏ, ਆਹ ਦੇਖ ਲਓ। ਚਲੋ ਕੋਈ ਨਹੀਂ ਜੀ, ਬੱਚੇ ਪਲ ਜਾਣ ਵਧੀਆ। ਤੇ ਮੌਸਮ ਤਾਂ ਹੁਣ ਠੀਕ ਆ, ਪਾਲਣੇ ਚਾਹੀਦੇ ਆ। ਤੇ ਇੱਧਰ ਆਪਣੀ ਆਹ ਕਬੂਤਰੀ ਜੀ, ਤੇ ਜਿਹਦਾ ਇਹ ਉੱਪਰ ਖਾਨਾ ਹੁੰਦਾ ਸੀਗਾ, ਤੇ ਆਹ ਕਬੂਤਰੀ ਆ, ਇਹਨੇ ਵੀ ਕੱਲ ਦੋ ਬੱਚੇ ਕੱਢ ਲਏ ਆ ਜੀ। ਤੇ ਤੁਹਾਨੂੰ ਇਹਦੇ ਬੱਚੇ ਵੀ ਦਿਖਾਈ ਦਿੰਦਾ ਮਾੜੇ ਜਿਹੇ, ਕਬੂਤਰੀ ਚੱਕਣੀ ਪੈਣੀ ਦੋ ਮਿੰਟ, ਤੁਹਾਨੂੰ ਕਬੂਤਰੀ ਚੱਕ ਕੇ ਦਿਖਾਉਂਦਾ ਮਾੜੀ ਜਿਹੀ। ਤੇ ਜ਼ਿਆਦਾ ਇਹਨੂੰ ਨਹੀਂ ਤੰਗ ਕਰਦੇ, ਇੱਧਰ ਤੁਹਾਨੂੰ ਮਾੜਾ ਜਿਹਾ ਦਿਖਾਉਂਦੇ ਆ। ਦੇਖੋ, ਆਹ ਦੇਖੋ ਜੀ, ਬੱਚੇ ਨਿਕਲੇ। ਤੇ ਕਬੂਤਰੀ ਆਪਣੀ ਬਹਿ ਗਈ ਹੁਣ ਫਿਰ ਜਾ ਕੇ। ਇੱਧਰ ਜਿਹੜਾ ਆਪਣਾ ਕਬੂਤਰ, ਇਹਦੀ ਆਹ ਵਾਲੀ ਕਬੂਤਰੀ ਆ ਜੀ। ਤੇ ਆਹ ਵੀ ਤੁਹਾਨੂੰ ਦਿਖਾਈ ਦਿੰਦੇ ਆ। ਇਹਨੇ ਦੋ ਆਂਡੇ ਧਰੇ ਆ ਜੀ, ਇਹਨੇ ਸਭ ਤੋਂ ਬਾਅਦ ਵਿੱਚ ਆਂਡੇ ਧਰੇ ਸੀਗੇ। ਆਹ ਦੇਖ ਲਓ ਜੀ, ਦੋਨੇ ਆਂਡੇ ਪਏ ਆ ਜੀ ਇਹਦੇ ਹਾਲੇ ਤੱਕ। ਚਲੋ ਕੋਈ ਨਹੀਂ, ਬੱਚੇ ਕੱਢ ਲੂਗੀ, ਹਲੇ ਟਾਈਮ ਇਹਦਾ ਹੈਗਾ, ਦਸ ਪੰਦਰਾਂ ਦਿਨ ਲਊਗੀ ਹਲੇ, ਕਿਉਂਕਿ ਥੋੜੇ ਦਿਨ ਹੋਏ ਜੀ ਆਂਡੇ ਧਰਨ ਨੇ ਉਹਨਾਂ ਨੂੰ। ਇੱਧਰ ਆਪਣਾ ਕਾਲਾ ਸ਼ਿਰਾਜੀ ਜੀ, ਆਹ ਦੇਖ ਲਓ, ਇਹਦੇ ਬੱਚੇ ਆ ਜੀ ਦੋਨੇ। ਇਹਦੀ ਲਾਲ ਕਬੂਤਰੀ ਤੇ ਇਹਦਾ ਇੱਕ ਬੱਚਾ ਜੀ, ਇਹਦਾ ਵੀ ਸੇਮ ਉਦਾਂ ਹੀ ਆ, ਇੱਕ ਬੱਚੇ ਦੇ ਪੈਰਾਂ 'ਚ ਖੰਭ ਨਿਕਲਦੇ ਪਏ ਆ ਤੇ ਇੱਕ ਸਿੰਪਲ ਨਿਕਲਦਾ ਪਿਆ। ਚਲੋ ਕੋਈ ਨਹੀਂ, ਬੱਚੇ ਪਲ ਜਾਣ ਵਧੀਆ ਵਾ। ਤੇ ਸੈਟਅਪ ਆਪਣਾ ਕਰਾਂਗੇ ਵਧੀਆ ਹੁਣ ਸਾਫ਼। ਤੇ ਗੰਦ ਦਾ ਜੀ ਕਾਫੀ ਪਿਆ, ਦੇਖ ਲਓ। ਤੇ ਮਹੀਨਾ ਹੀ ਹੋ ਗਿਆ ਜੀ ਖੁੱਡਾ ਸਾਫ਼ ਹੀ ਨਹੀਂ ਕੀਤਾ।
ਤੇ ਧੁੱਪਾਂ ਹੁਣ ਨਿਕਲਦੀਆਂ ਵਾ। ਤੇ ਬੱਚਾ ਦੇਖੋ ਜੀ ਕਿੰਨੀ ਵਧੀਆ ਗਰੋਥ ਹੋਣ ਦੀ ਹੈ ਬੱਚੇ ਦੀ ਵੀ, ਤੇ ਪਲ ਜਾਣ। ਤੇ ਮੌਸਮ ਹੁਣ ਠੰਡ ਦਾ ਘਟ ਗਈ ਹੈ, ਬੱਲਬ ਵੈਸੇ ਜਗ ਜਾਗਦਾ ਹਲੇ ਵੀ, ਕੋਈ ਨਹੀਂ ਕਰ ਦਿੰਦਾ ਠਹਿਰ ਕੇ ਬੰਦ। ਤੇ ਟੋਕਰੀਆਂ ਲਾਵਾਂਗੇ ਜੀ ਇੱਧਰ, ਜਿਹੜੇ ਤੋਂ ਤਿੰਨ ਟੋਕਰੀਆਂ ਆਉਂਦੀਆਂ ਪੂਰੇ ਸੈੱਟ ਹੁੰਦਾ ਬਣਿਆ, ਤੇ ਉਹ ਲਾਵਾਂਗੇ, ਅੱਗੇ ਬਾਅਦ ਵਿੱਚ ਦੇਖ ਲਾਂਗੇ, ਪਰ ਟੋਕਰੀਆਂ ਲਾਵਾਂਗੇ ਹੁਣ ਜ਼ਰੂਰ। ਖਾਨੇ ਤਾਂ ਮੈਂ ਕਹਿੰਦਾ ਰਹਿਣ ਹੀ ਦਿੰਦੇ ਆ, ਕਿਉਂਕਿ ਜੀ ਖਾਨਿਆਂ ਵਿੱਚ ਕੀੜੇ ਮਕੌੜੇ ਵਿੱਚ ਪੈਦਾ ਹੋ ਜਾਂਦੇ ਆ ਤੇ ਉਹਦਾ ਵੀ ਨੁਕਸਾਨ ਆ ਥੋੜ੍ਹਾ ਬਹੁਤਾ। ਤੇ ਹੁਣ ਟੋਕਰੀਆਂ ਲਾਵਾਂਗੇ ਤੇ ਨਾਲੇ ਵਧੀਆ ਟੋਕਰੀ ਬੰਦਾ ਬਾਹਰ ਕੱਢ ਲਵੇ, ਐਨ ਸਾਫ਼ ਹੋ ਜਾਂਦੀ, ਸਫਾਈ ਖੁੱਡੇ ਦੀ ਵੀ ਚੰਗੀ ਤਰ੍ਹਾਂ ਹੋ ਜਾਂਦੀ ਹੈ। ਤੇ ਇੱਧਰ ਬਾਕੀ ਦਾ ਐਨ ਮਾਹੌਲ ਵਧੀਆ ਜੀ ਖੁੱਡੇ ਦਾ, ਤੇ ਗੰਦੇ ਹੀ ਆ ਥੋੜ੍ਹਾ ਬਹੁਤਾ, ਕੋਈ ਨਹੀਂ ਕਰਾਂਗੇ ਸਾਫ਼ ਇਹਨਾਂ ਨੂੰ ਵੀ। ਤੇ ਇੱਧਰ ਦੇਖ ਲਓ ਜੀ ਕਬੂਤਰ ਆਪਣੇ ਖਾਂਦੇ ਆ, ਤੇ ਜਿਹੜੇ ਆਪਣੇ ਸ਼ਿਰਾਜੀ, ਕਾਲਾ ਸ਼ਿਰਾਜੀ ਤੇ ਲਾਲ ਸ਼ਿਰਾਜੀ, ਉਹ ਥੱਲੇ ਵਿਹੜੇ ਵਿੱਚ ਉਤਰ ਜਾਂਦੇ ਆ ਜੀ ਤੇ ਮਿੱਟੀ ਖਾਂਦੇ ਹੁੰਦੇ ਆ। ਤੇ ਇੱਧਰ ਆਪਣੀ ਜਾਂ ਕਬੂਤਰਾਂ ਦੀ ਛਤਰੀ ਦੇਖ ਲਓ, ਇਹਦਾ ਕੱਪੜਾ ਜੀ ਖਰਾਬ ਹੋ ਗਿਆ ਸੀਗਾ, ਤੇ ਆਹ ਦੇਖ ਲਓ ਮੈਂ ਕੱਪੜਾ ਲਾਤਾ ਇਹਦੇ ਉੱਤੋਂ। ਤੇ ਆਪਣੇ ਕਬੂਤਰਾਂ ਲਈ ਜੀ ਛਤਰੀ ਵੀ ਇੱਕ ਲੈ ਕੇ ਆਵਾਂਗੇ, ਤੇ ਇੱਕ ਪੈਪ ਲੈ ਕੇ ਆਵਾਂਗੇ ਚੌਦਾਂ ਪੰਦਰਾਂ ਫੁੱਟ ਦਾ, ਕੋਈ ਨਹੀਂ ਲੈ ਕੇ ਆਵਾਂਗੇ ਜਲਦੀ। ਤੇ ਇਹ ਕੱਪੜਾ ਵੀ ਚੇਂਜ ਕਰਾਂਗੇ ਜੀ, ਪਹਿਲਾਂ ਸੰਤਰੀ ਲਾਈਦਾ ਸੀ, ਹੁਣ ਕੋਈ ਹੋਰ ਕੱਪੜਾ ਲਾਵਾਂਗੇ ਤੇ ਬੱਚੇ ਜੀ ਗਜਾਵਾਂਗੇ ਹੋਰ ਕੱਪੜੇ ਤੇ। ਤੇ ਦੇਖ ਲਓ ਹੁਣ ਕਬੂਤਰ ਆਪਣੇ ਘੁੰਮਦੇ ਫਿਰਦੇ ਆ। ਹਾਂਜੀ ਜੀ, ਆਹ ਵੀਡੀਓ ਦਾ ਇੱਥੇ ਐਂਡ ਕਰਦੇ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਹੁਣ ਤੁਹਾਨੂੰ ਮਿਲਦੇ ਆ ਜਲਦੀ ਇੱਕ ਨਵੀਂ ਵੀਡੀਓ ਵਿੱਚ।